ਅੱਗੇ ਨਿਕਲੀ ਜਾਓ, ਅੱਗੇ ਨਿਕਲੀ ਜਾਓ, ਅੱਗੇ ਨਿਕਲੀ ਜਾਓ। ਅੰਕਲ, ਅੰਕਲ ਨੂੰ ਮਾੜਾ ਦੇਖ ਕੇ, ਅੰਕਲ ਨੂੰ ਫੜ ਕੇ, ਅੰਕਲ ਨੂੰ ਫੜ ਕੇ।
ਸਾਡੇ ਬਹੁਤ ਹੀ ਸਤਿਕਾਰਯੋਗ ਛੋਟੇ ਭਰਾ ਐਮਐਲਏ ਅਜੀਤਪਾਲ ਸਿੰਘ ਜੀ ਕੋਹਲੀ ਸਾਹਿਬ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਸੁਰਜੀਤ ਸਿੰਘ ਜੀ ਕੋਹਲੀ ਸਾਹਿਬ, ਸਾਬਕਾ ਮੰਤਰੀ, ਜੋ ਪਿਛਲੇ ਦਿਨੀਂ ਸਾਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਸਨ। ਅੱਜ ਉਹਨਾਂ ਦੀ ਜਿਹੜੀ ਸਰੀਰ ਨੂੰ ਅਗਨ ਭੇਂਟਾ ਜਿਹੜਾ ਕੀਤਾ ਗਿਆ ਔਰ ਉਹਨਾਂ ਦੇ ਉਹਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਹੈ ਔਰ ਸੱਚੇ ਪਾਤਸ਼ਾਹ ਸਾਡੇ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ ਕੋਹਲੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਜਿਹੜਾ।
ਉਹਦੀ ਇਤਿਹਾਸਕ ਫਿਗਰ ਹੈਗੇ ਆ। ਉਹਨਾਂ ਨੇ ਬਹੁਤ ਹੀ ਲੋਕਾਂ ਨਾਲ ਜੁੜ ਕੇ ਸਿਆਸਤ ਕੀਤੀ, ਜ਼ਮੀਨੀ ਲੈਵਲ ਦੇ ਲੀਡਰ ਸੀਗੇ। ਹੌਲੀ ਹੌਲੀ ਉਹਨਾਂ ਲੀਡਰਾਂ ਦੀ, ਜਿਹੜੇ ਜ਼ਮੀਨੀ ਲੈਵਲ ਤੇ ਕੰਮ ਕਰਦੇ ਸੀ, ਸਾਈਕਲਾਂ ਸਕੂਟਰਾਂ ਤੇ ਚੱਲਦੇ ਸੀਗੇ, ਹਰ ਇੱਕ ਦੇ ਨਾਲ ਪ੍ਰੇਮ ਮੁਹੱਬਤ ਨਾਲ ਮਿਲਦੇ ਸੀਗੇ, ਹਰ ਇੱਕ ਦਾ ਕੰਮ ਕਰਵਾਉਂਦੇ ਸੀਗੇ ਸਾਦੇ ਰਹਿ ਕੇ, ਉਹ ਪੀੜ੍ਹੀ ਹੌਲੀ ਹੌਲੀ ਜਾ ਰਹੀ ਹੈ। ਔਰ ਮੇਰਾ ਖਿਆਲ ਪਟਿਆਲੇ ਵਿੱਚ ਕੋਹਲੀ ਸਾਹਿਬ ਦਾ ਜਾਣਾ ਇੱਕ ਪਟਿਆਲੇ ਵਾਸਤੇ ਬਹੁਤ ਵੱਡਾ ਘਾਟਾ ਹੈਗਾ ਕਿ ਕਿਤੇ ਲੋਕਾਂ ਨਾਲ ਜੁੜੇ ਲੀਡਰਾਂ ਇਸ ਤਰ੍ਹਾਂ ਜਾਣਾ, ਆਉਣ ਵਾਲੇ ਜਿਹੜੀ ਪੀੜ੍ਹੀਆਂ ਹੈਗੀਆਂ ਉਹਨਾਂ ਵਾਸਤੇ ਇੱਕ ਮਿਸਾਲ ਬਣੇ ਰਹਿਣਗੇ ਬਹੁਤ ਲੰਮੇ ਸਮੇਂ। ਜਦੋਂ ਵੀ ਪਟਿਆਲੇ ਦਾ ਇਤਿਹਾਸ ਲਿਖਿਆ ਜਾਊਗਾ ਤਾਂ ਕੋਹਲੀ ਸਾਹਿਬ ਤੋਂ ਬਗੈਰ ਉਹ ਇਤਿਹਾਸ ਪੂਰਾ ਨਹੀਂ ਹੋ ਸਕਦਾ। ਕੋਹਲੀ ਸਾਹਿਬ ਹਮੇਸ਼ਾ ਉਹਦਾ ਜ਼ਿਕਰ, ਉਹਦਾ ਨਾਮ। ਪਰ ਇਹ ਬਹੁਤ ਹੀ ਉਹ ਇੱਕ ਤਾਂ ਪਰਿਵਾਰ ਦਾ ਵੀ ਖਾਸ ਇਸ ਵਿੱਚ ਇੱਕ ਕਰੈਕਟਰ ਹੈਗਾ ਹੈ, ਉਹ ਖੂਬੀ ਹੈਗੀ ਹੈ। ਇੱਕ ਉਸ ਸਮੇਂ ਦੇ ਸਿਆਸਤਦਾਨਾਂ ਦੀ, ਤਕਰੀਬਨ ਜਿਹੜੇ ਜ਼ਮੀਨੀ ਪੱਧਰ ਦੇ ਸਿਆਸਤਦਾਨ ਸੀਗੇ, ਉਹ ਸਮਾਜ 'ਚ ਇਸ ਤਰ੍ਹਾਂ ਹੀ ਵਿਚਰਦੇ ਸੀ ਜਿਸ ਤਰ੍ਹਾਂ ਕੋਹਲੀ ਸਾਹਿਬ ਵਿਚਰੇ ਹੈਗੇ। ਇਹ ਪਰਿਵਾਰ ਖਾਸ ਤੌਰ ਤੇ ਲੋਕਾਂ ਨਾਲ ਬਹੁਤ ਜੁੜਿਆ ਹੋਇਆ ਸੀ, ਲੋਕਾਂ ਦੇ ਲੈਵਲ ਦੀ ਸਿਆਸਤ ਕੀਤੀ ਹੈਗੀ ਹੈ, ਜਨਤਾ ਦੀ ਸਿਆਸਤ, ਜਨਤਾ ਲਈ ਸਿਆਸਤ ਕੀਤੀ ਹੈ, ਜਨਤਾ ਨਾਲ ਜੁੜ ਕੇ ਸਿਆਸਤ ਕੀਤੀ ਹੈ। ਸੋ ਬਹੁਤ ਮਿਸਾਲੀ ਅਤੇ ਲੀਡਰ ਸੀਗੇ ਪਟਿਆਲੇ ਦੇ।